ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੌਪ ਕਲਾਸ ਦੂਜਾ ਸੂਆ ਸੂਣ ਵਾਲੀ ਝੋਟੀ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਕਾਨੇ ਕੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਭਰਾ?
77106 ਜੀ 56497।
77106 56497। ਵੀਰੇ, ਜਿਹੜੀ ਆਪਾਂ ਸਕਰੀਨ ਤੇ ਝੋਟੀ ਦੇਖੀ ਨਾ, ਕਿੰਨਵਾਂ ਸੂਆ ਗਈ?
ਇਹ ਦੂਜਾ ਸੂਆ ਸੂ ਜੀ।
ਪਲੂਣ ਨੇ ਕਿੰਨਾ ਕੁ ਦੁੱਧ ਦਿੱਤਾ ਵੀਰੇ?
11 11.5 ਕਿਲੋ ਦੁੱਧ ਦਿੱਤਾ ਜੀ।
ਪਲੂਣ ਨੇ ਵੀਰ ਕਹਿੰਦਾ 11 11.5 ਕਿਲੋ ਦੁੱਧ ਦਿੱਤਾ ਹੋਇਆ। ਹਵਾਨੇ ਦੀ ਦੇਖ ਸਕਦੇ ਹੋ ਦੋਸਤੋ, ਖੁੱਲੇ ਹਵਾਨੇ ਦੀ। ਹਵਾਨਾ ਹਜੇ ਮਤਲਬ ਕਿੰਨਾ ਕੁ ਟਾਈਮ ਰਹਿੰਦਾ ਵੀਰੇ?
ਇਹਦੇ 8 ਦਿਨ ਰਹਿ ਗਏ ਜੀ।
8 ਦਿਨ ਰਹਿੰਦੇ ਨੇ। ਹਵਾਨਾ ਹੁਣ ਵੀ ਸੂਣ ਨੂੰ ਟੱਚ ਕਰਦਾ। ਖੁੱਲੇ ਹਵਾਨੇ ਦੀ, ਰਿੰਗ ਸਿੰਗ, ਚੰਗਾ ਕੱਦ ਕਾਠ ਆ ਝੋਟੀ ਦਾ, ਲੰਮੀ ਲੰਜੀ ਵੀ ਬਹੁਤ ਹੈ ਝੋਟੀ, ਬਿਲਕੁਲ ਐਨ ਜਾਮਣ ਵਰਗਾ ਕਾਲਾ ਰੰਗ ਹੈ। ਵੀਰੇ, ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਦੋਸਤੋ, ਤੋਰੇ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋ ਝੋਟੀ ਨੂੰ। ਖੁੱਲਾ ਹਵਾਨਾ, ਕੱਲਾ ਕੱਲਾ ਨਿਖੜਵਾਂ ਥਣ ਮੁੱਠੀ ਵਾਲਾ, ਤੋਰੇ ਤਾਰੇ ਦੀ ਬਿਲਕੁਲ ਸਾਫ਼ ਪਲੀ ਹੋਈ ਝੋਟੀ ਹੈਗੀ। ਰੇਟ ਵਾਜਬ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਝੋਟੀ, ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰੇ, ਇੱਧਰ ਨੂੰ ਇੱਕ ਗੇੜਾ ਹੋਰ ਦਵਾ ਦੇ। ਰਿੰਗ ਸਿੰਗ ਬਿਲਕੁਲ ਐਨ ਕੱਚੀ ਕੱਚੀ ਹਫਤੇ ਦੀ ਜ਼ਰੂਰ ਹੈ ਜੋ ਦੋਸਤੋ, ਬਿਲਕੁਲ ਸਾਫ ਸੁਥਰੀ ਝੋਟੀ। ਪਿੱਠ ਪੁੜੇ ਦੀ ਬਣਤਰ ਵੀ ਬਹੁਤ ਮਜ਼ਬੂਤ ਹੈ ਝੋਟੀ ਦੀ। ਬਾਕੀ ਹਵਾਨਾ ਦੇਖ ਲਓ, ਵਾਲ ਢਿੱਲਾਂ ਕਾਫੀ ਨੇ ਹਵਾਨੇ 'ਚ। ਜਿੱਦੇ ਨੂੰ ਝੋਟੀ ਨੇ ਸੂਣਾ, ਹਵਾਨਾ ਹੋਰ ਵੀ ਭਰ ਲੈਣਾ ਝੋਟੀ ਨੇ। ਵੀਰੇ, ਰੇਟ ਕੀ ਹੋਊਗਾ ਵਾਜਬ ਜਿਹਾ?
ਮੁੱਲ ਲੱਖ ਕਰਦੇ ਜੀ, 98 ਦੀ ਦੇ ਦੇਵਾਂਗੇ।
ਜਮਾ ਜੱਸਨ ਵਾਲਾ ਕਰਦੇ ਭਰਾ, ਕੋਈ ਵੇਚਣ ਵਾਲਾ ਲੈ ਲੈਣਾ ਹੈ ਜੀ।
ਬਸ 96,000 ਦੀ ਦੇ ਦਾਂਗੇ ਜੀ, 96,000 ਦੀ।
96,000 ਦੀ ਵੀਰ ਕਹਿੰਦੇ ਝੋਟੀ ਦੇ ਦਿਆਂਗੇ। ਘਰੇ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਚੰਗੀ ਸਮੀ ਪਲੀ ਹੋਈ, ਵੀਰ ਨੇ ਕੋਈ ਮੁੱਲ ਨਹੀਂ ਜ਼ਿਆਦਾ ਕੀਤਾ, ਕੱਦ ਕਾਠ ਵਾਲੀ ਝੋਟੀ ਹੈ। 96,000 ਦੀ ਵੀਰ ਕਹਿੰਦੇ ਦੇ ਦਿਆਂਗੇ, ਘਰੇ ਬੰਦਾ ਮਾਣ ਤਾਣ ਜ਼ਰੂਰ ਹੋਊ।
ਸੀਮਨ ਡਿਟੇਲ ਵੀ ਦੇ ਦਾਂਗੇ ਜੀ, ਕਿਹੜਾ ਬੰਦਾ ਆਪਾਂ ਤੋਂ ਲਊਗਾ।
ਸੀਮਨ ਵੀ ਵਧੀਆ ਲੱਗਿਆ ਹੋਇਆ, ਨਵਾਬ ਦਾ ਸੀਮਨ ਲੱਗਿਆ ਹੋਇਆ।
ਹਾਂ ਹਾਂ, ਨਵਾਬ ਦਾ ਸੀਮਨ ਲੱਗਿਆ ਹੋਇਆ ਜੀ।
ਵੀਰ ਕਹਿੰਦਾ ਆਪਣਾ ਵਪਾਰ ਦਾ ਕੰਮ ਹੈ, ਪਿੰਡੋਂ ਹੀ ਝੋਟੀ ਲਈ ਹੈ, ਕੋਈ ਜ਼ਿਆਦੇ ਮਾਰਜਨ ਤੇ ਨਹੀਂ, ਥੋੜੇ ਨਫੇ ਤੇ ਕੰਮ ਕਰ ਦਿਆਂਗੇ। ਕੱਲੀ ਕੇਰੀ ਵੀਰ ਮੱਝ ਲਿਆਉਂਦਾਗਾ। ਵੀਰ ਕਹਿੰਦਾ ਆਪਾਂ ਨੂੰ ਵੀ ਨਫਾ ਬਣ ਜੇ ਤੇ ਅਗਲੇ ਨੂੰ ਚੰਗੇ ਦੁੱਧ ਵਾਲੀ ਮੈਂਹ ਬਣ ਜੇ, ਤਸੱਲੀ ਵਾਲੀ ਝੋਟੀ ਹੈਗੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।